ਸਾਹਿਬ ਮਹਾਰਾਜ ਜੀ ਦਾ ਓਟ ਆਸਰਾ ਲਿਆ। ਆਪਾਂ ਵੱਡੇ ਭਾਗਾਂ ਵਾਲੇ ਹਾਂ, ਮਾਘੀ ਦੇ ਪਵਿੱਤਰ ਦਿਨ ਨੂੰ ਸਮਾਪਤ ਸਮਾਗਮਾਂ 'ਚ ਹਾਜ਼ਰੀ ਭਰ ਰਹੇ ਹਾਂ। ਆਓ ਸਾਰੀ ਸੰਗਤ ਕਰੋੜ ਆਤਮਾ ਤੋਂ ਗੱਜ ਕੇ ਫਤਿਹ ਦੀ ਸਾਂਝ ਪਾਈਏ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਹਿੰਦੇ ਨੇ ਜੀਵ ਜੱਗ ਸਰਾਂ ਮੁਸਾਫਰਾਂ, ਦਿਨ ਕੱਟ ਕੇ ਭਲੇ ਤੇ ਬੁਰੇ ਜਾਂਦੇ। ਕਈ ਜੀਵ ਆ ਕੇ ਜਨਮ ਲੈਣ ਇੱਥੇ, ਕਈ ਇਸ ਜਹਾਨ ਤੋਂ ਤੁਰੇ ਜਾਂਦੇ। ਕਈ ਫਲਦੇ ਆ ਚੇਤ ਦੀ ਰੁੱਤ ਵਾਂਗੂ, ਪਰ ਬਹੁਤੇ ਵਾਂਗ ਪਤਾਸਿਆਂ ਖੁਰੇ ਜਾਂਦੇ। ਪਕੜ ਗੁਰੂ ਦੇ ਚਰਨ ਦਰਬਾਰ ਸਿੰਘਾ, ਇੱਥੋਂ ਮਨਮੁਖ ਬਹੁਤ ਨੁਗਰੇ ਜਾਂਦੇ। ਅਸੀਂ ਨੁਗਰੇ ਨਹੀਂ ਜਾ ਰਹੇ, ਅਸੀਂ ਆਪਣੇ ਪੂਰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਓਟ ਆਸਰਾ ਲਿਆ ਤੇ ਉਹਨਾਂ ਦੀ ਰਹਿਨਮਾਈ, ਉਹਨਾਂ ਦੀ ਸੇਧ ਉਹਨੂੰ ਜੀਵਨ ਵਿੱਚ ਧਾਰ ਰਹੇ ਹਾਂ। ਆਓ ਸਾਰੀ ਸੰਗਤ ਪਿਆਰ ਸਹਿਤ ਸਰਵਣ ਕਰੋ। ਸਰਬ ਸੁੱਖਾਂ ਦੀ ਬਰਕਤ ਬਾਣੀ, ਸਭ ਦੇ ਕਸ਼ਟ ਨਿਵਾਰੇ। ਬਹੁਤ ਸਾਰੇ ਗੁਰਮੁਖ ਵੀਰਾਂ ਨੇ, ਬੀਬੀਆਂ ਭੈਣਾਂ ਨੇ ਸਟੇਜ ਦਾ ਮਾਣ ਅਤੇ ਆਸ ਦਾ ਮਾਣ ਪਾਇਆ ਭੇਜੀ, ਬਹੁਤ ਬਹੁਤ ਧੰਨਵਾਦ। ਸਤਿਗੁਰੂ ਜੀ ਹੋਰ ਚੜ੍ਹਦੀ ਕਲਾ, ਹੋਰ ਬਰਕਤ, ਹੋਰ ਮਿਹਰਬਾਨੀਆਂ, ਬਰਕਤ ਬਖਸ਼ਿਸ਼ਾਂ ਕਰਨ। ਆਓ ਸਾਰੀ ਸੰਗਤ ਪਿਆਰ ਸਹਿਤ ਆਪਾਂ ਫਤਿਹ ਦੀ ਸਾਂਝ ਪਾਓ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਵਿੱਤਰ ਗੁਰਬਾਣੀ ਦੀ ਬਰਕਤ ਕਿਵੇਂ ਬਰਸ ਰਹੀ ਹੈ? ਤੁਹਾਡੇ ਰਾਖਸ਼ ਵਰਗੇ ਨਾ ਜਿਹੜੇ ਬੰਦੇ ਭੁੰਨ ਕੇ ਖਾਂਦੇ ਹੁੰਦੇ, ਉਹਨਾਂ ਨੂੰ ਪਵਿੱਤਰ ਬਾਣੀ ਨੇ ਸੇਧ ਦੇ ਕੇ ਬਰਕਤ ਦਿੱਤੀ ਤੇ ਸੱਜਣ ਠੱਗ ਵਰਗਿਆਂ ਨੂੰ ਗੁਰਮੁਖ ਬਣਾ ਦਿੱਤਾ, ਉਹਨਾਂ ਦੇ ਘਰਾਂ ਨੂੰ ਧਰਮਸ਼ਾਲਾ ਦਾ ਰੂਪ ਦਿੱਤਾ। ਹੁਣ ਵੀ ਗੁਰਬਾਣੀ ਸੇਧ ਦੇ ਰਹੀ ਹੈ। ਆਪਾਂ ਜਿੰਨੇ ਵੀ ਹੈ ਓਟ ਆਸਰਾ ਲਿਆ ਪਿਆਰੋ, ਭਾਵੇਂ ਕੋਈ ਪਾਠ ਨਹੀਂ ਪੜ੍ਹਨਾ ਜਾਣਦਾ, ਉਹਨੂੰ ਪਤਾ ਨਹੀਂ ਹੈ ਕੀ ਕਹਿ ਰਹੀ ਹੈ ਗੁਰਬਾਣੀ, ਉਹੀ ਆਸਰਾ ਲੈ ਲਿਆ, ਉਹਨਾਂ ਦੇ ਝੰਡੇ ਅਸਮਾਨਾਂ ਨੂੰ ਸੌਣ ਲੱਗ ਗਏ। ਅਸਮਾਨਾਂ ਨੂੰ ਗੁਰਬਾਣੀ ਦੀ ਬਰਕਤ ਕਿਵੇਂ ਕਿਰਪਾ ਰਹੀ ਹੈ, ਕਰ ਰਹੀ ਹੈ। ਪਿਆਰ ਸਹਿਤ ਸੁਣਿਓ, ਸਰਬ ਸੁੱਖਾਂ ਦੀ ਬਰਕਤ ਬਾਣੀ, ਸਭ ਦੇ ਕਸ਼ਟ ਨਿਵਾਰੇ। ਭਾਈ ਸੁਖਰਾਜ ਸਿੰਘ ਮੱਲਿਆਣਾ ਗਰੁੱਪਾਂ ਵਾਲਾ ਕਵੀਸ਼ਰੀ ਆਪਾਂ ਸਾਡਾ ਸਮਾਗਮ ਕਰੋਗੇ। ਭਾਈ ਮਾਲ ਇੰਦਰ ਸਿੰਘ ਮਾਛੀ ਕੇ ਤੁਹਾਡੇ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਸਮਾਗਮ ਆਪਾਂ ਸਾਰੇ ਦਿਨ ਚਲਾਵਾਂਗੇ। ਆਓ ਸਰਬ ਸੁੱਖਾਂ ਦੀ ਬਰਕਤ ਬਾਣੀ ਕਿਉਂ ਕਹਿਣਗੇ ਜੀ।
ਦੁਨੀਆ ਉੱਤੇ ਧਰਮ ਅਨੇਕਾਂ, ਰੱਬ ਦਾ ਰਾਹ ਦਿਖਾਉਂਦੇ, ਆਪੋ ਆਪਣਾ ਭਰਮ ਜਣਾਉਂਦੇ, ਦੂਜਿਆਂ ਨੂੰ ਸਮਝਾਉਂਦੇ। ਸਭ ਧਰਮਾਂ ਦੀ ਸਾਂਝੀ ਬਾਣੀ, ਝੁਕਣ ਖਾਣੀਆਂ ਚਾਰੇ, ਸਰਬ ਸੁੱਖਾਂ ਦੀ ਬਰਕਤ ਬਾਣੀ, ਸਭ ਦੇ ਕਸ਼ਟ ਨਿਵਾਰੇ। ਸ੍ਰੀ ਗੁਰੂ ਨਾਨਕ ਜੀ ਦੇ ਰਾਹੀਂ ਹੁਕਮ ਇਲਾਹੀ ਆਇਆ, ਪੰਜਵੇਂ ਸਤਿਗੁਰ ਕਿਰਪਾ।
ਕਰਕੇ ਨਾਮ ਜਹਾਜ਼ ਬਣਾਇਆ।
ਆਵੋ ਸਿੰਘੋ ਪਾਰ ਲੰਘੀਏ, ਭਵਜਲ ਪਾਰ ਉਤਾਰੇ। ਸਰਬ ਸੁੱਖਾਂ ਦੀ ਬਰਕਤ ਬਾਣੀ ਸਭ ਦੇ ਕਸ਼ਟ ਨਿਵਾਰੇ।
ਤਾਰੇ ਕਰਦੋਂ ਹੰਸ ਬਣਾਤੇ, ਰੀਠੇ ਅੰਮ੍ਰਿਤ ਭਰ ਗਏ। ਕੌਡਾ ਰਾਖਸ਼ ਬਲੀ ਕੰਧਾਰੀ, ਸੱਜਣ ਜੈਸੇ ਤਰ ਗਏ।
ਓ ਤਿੰਨ ਲੋਕਾਂ ਵਿੱਚ ਗੁਰਬਾਣੀ ਨੇ ਜੀਵ ਅਨੇਕਾਂ ਤਾਰੇ। ਸਰਬ ਸੁੱਖਾਂ ਦੀ ਬਰਕਤ ਬਾਣੀ ਸਭ ਦੇ ਕਸ਼ਟ ਨਿਵਾਰੇ।
ਕਈ ਤਪਦੇ ਹਿਰਦੇ ਸ਼ੀਤਲ ਹੋਵਣ, ਜੇ ਰਸ ਕੰਨੀ ਪੈ ਜੇ। ਜਨਮ ਜਨਮ ਦਾ ਪਾਪ ਜੀਵ ਦਾ ਬਾਣੀ ਸੁਣਿਆ ਲੈ ਜੇ।
ਬਾਣੀ ਗੁਰੂ ਗੁਰੂ ਹੈ ਬਾਣੀ, ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਸਰਬ ਸੁੱਖਾਂ ਦੀ ਬਰਕਤ ਬਾਣੀ ਸਭ ਦੇ ਕਸ਼ਟ ਨਿਵਾਰੇ।
ਜਿਸ ਨੇ ਇਹਦੀ ਓਟ ਤੱਕੀ ਨਾ, ਉਹ ਫਿਰਦੇ ਨੇ ਭੁੱਲੇ। ਝੱਖ ਮਾਰਦੇ ਫਿਰਨ ਵਿਚਾਰੇ, ਤਾਂ ਹੀ ਦਰ ਦਰ ਰੁੱਲੇ।
ਮਝਧਾਰ ਵਿੱਚ ਡੁੱਬਦੀ ਬੇੜੀ, ਮਿਲਦੇ ਨਹੀਂ ਕਿਨਾਰੇ। ਸਰਬ ਸੁੱਖਾਂ ਦੀ ਬਰਕਤ ਬਾਣੀ ਸਭ ਦੇ ਕਸ਼ਟ ਨਿਵਾਰੇ।
ਫਰਸ਼ਾਂ ਉੱਤੇ ਰੋਡਿਆਂ ਤਾਈਂ ਅਰਸ਼ਾਂ ਵਿੱਚ ਪਹੁੰਚਾਵੇ, ਇਹ ਤਾਂ ਅਰਸ਼ਾਂ ਵਿੱਚ ਪਹੁੰਚਾਵੇ। ਅਨੁਭਵ ਵਾਲੇ ਗੇਟ ਖੋਲਦੀ, ਜੀਵਨ ਮੁਕਤ ਬਣਾਵੇ।
ਸਭ ਤੋਂ ਵੱਡਾ ਸੁੱਖ ਮਿਲਦਾ ਜਦ ਰੱਬੀ ਰਮਜ ਵਿਚਾਰੇ। ਸਰਬ ਸੁੱਖਾਂ ਦੀ ਬਰਕਤ ਬਾਣੀ ਸਭ ਦੇ ਕਸ਼ਟ ਨਿਵਾਰੇ।
ਉਹ ਦਸਵੇਂ ਸਤਿਗੁਰ Govind Singh ji ਦੇ ਗਏ ਰਮਜ ਇਸ਼ਾਰੇ। ਗੁਰੂ ਗਿਆਰਵੇਂ ਗ੍ਰੰਥ ਹੋਣਗੇ, ਹੁਕਮ ਮਾਨਿਓ ਸਾਰੇ।
ਇਸ ਪਵਿੱਤਰ ਗੁਰੂ ਸਾਹਿਬ ਨੂੰ, ਇਸ ਪਵਿੱਤਰ ਗੁਰੂ ਸਾਹਿਬ ਨੂੰ ਝੁਕਦੇ ਨੇ ਚੰਦ ਤਾਰੇ। ਸਰਬ ਸੁੱਖਾਂ ਦੀ ਬਰਕਤ ਬਾਣੀ ਸਭ ਦੇ ਕਸ਼ਟ ਨਿਵਾਰੇ।
ਚਾਰ ਖਾਣੀਆਂ ਨੌ ਖੰਡ ਸਾਰੇ, ਚਾਰ ਖਾਣੀਆਂ ਨੌ ਖੰਡ ਸਾਰੇ ਇਹਨੂੰ ਸੀਸ ਨਵਾਉਂਦੇ। ਮਾਲ ਇੰਦਰ ਤੇ ਸਵਰਨਾ ਦੋਵੇਂ ਏਸੇ ਦੇ ਗੁਣ ਗਾਉਂਦੇ।
ਓ ਸੁਖਰਾਜ ਸਿੰਘ ਮਲਿਆਣੀਆਂ ਜਾਂਦਾ ਹੈ ਬਲਿਹਾਰੇ, ਸਰਬ ਸੁੱਖਾਂ ਦੀ ਬਰਕਤ ਬਾਣੀ ਸਭ ਦੇ ਕਸ਼ਟ ਨਿਵਾਰੇ।
ਸਰਬ ਸੁੱਖਾਂ ਦੀ ਬਰਕਤ ਬਾਣੀ ਸਭ ਦੇ ਕਸ਼ਟ ਨਿਵਾਰੇ। ਸਭ ਦੇ ਤੋਂ ਭਾਵ ਕਿਸੇ ਇਲਾਕੇ ਦਾ, ਕਿਸੇ ਧਰਮ ਦਾ, ਕਿਸੇ ਦੇਸ਼ ਦਾ, ਕਿਸੇ ਫਿਰਕੇ ਦਾ ਕੋਈ ਭੇਦ ਨਹੀਂ। ਉਪਦੇਸ਼ ਚੌ ਵਰਨਾ ਕੋ ਸਾਂਝਾ, ਕੋਈ ਵੀ ਇਨਸਾਨ ਸਰਬ ਸਾਂਝੇ ਰੱਬ ਦੀ ਬਰਕਤ ਪਾ ਸਕਦਾ। ਤਾਰ ਰਹੇ ਨੇ ਸਤਿਗੁਰੂ ਔਰ ਦਿਨ ਰਾਤ ਤਾਰ ਰਹੇ ਨੇ। ਦਿੰਦਾ ਦੇ ਲੈਂਦੇ ਥੱਕ ਪਾਹੇ, ਜੁਗਾ ਜਗਾਂਤਰ ਖਾਹੀ ਖਾਹੇ, ਜੁਗਾ ਜੁਗਾਂ ਤੋਂ ਤਾਰ ਰਹੇ ਨੇ। ਨਾਮ ਦਾ, ਬਾਣੀ ਦਾ ਅਭਿਆਸ ਜਿਹੜੇ ਇਨਸਾਨ ਨੇ ਜੀਵਨ ਚ ਧਾਰ ਲੈਣਾ, ਇਸ ਮੁਤਾਬਕ ਜੀਵਨ ਜਿਉਣ ਦਾ ਤਹੱਈਆ ਕਰ ਲੈਣਾ, ਉਹਨੂੰ ਫਿਰ ਕਮੀਆਂ ਵੀ ਕੋਈ ਨਹੀਂ। ਉਹਨਾਂ ਨੇ ਝੰਡੇ ਅਸਮਾਨਾਂ ਨੂੰ ਸੋਹਣ ਲੱਗ ਗਏ, ਅਸਮਾਨਾਂ ਨੂੰ। ਪੜ੍ਹੀ ਤੇ ਸੁਣੀ ਨਹੀਂ ਜਿੰਨਾ ਬਾਣੀ, ਉਹ ਅਣਜਾਣ ਨੇ ਜੀਵਨ ਦੇ ਵਹਿਣਿਆਂ ਤੋਂ। ਘਰ ਵਿੱਚ ਨਹੀਂ ਸੂਰਜ ਦਿਖਾਈ ਦਿੰਦਾ ਤਾਂ ਉਹ ਮੰਗਦੇ ਫਿਰਨ ਕਟਹਿਣਿਆਂ ਤੋਂ। ਕਈ ਐਂ ਵੀ ਫਿਰਦੇ ਵਿਚਾਰੇ, ਝੱਖ ਮਾਰਦੇ ਫਿਰਨ ਵਿਚਾਰੇ, ਤਾਂ ਹੀ ਦਰ ਦਰ ਰੁਲਦੇ। ਜਿੰਨਾ ਇਹਦੀ ਓਟ ਨਾ ਤੱਕੀ ਉਹੀ ਫਿਰਦੇ ਭੁੱਲੇ, ਝੱਖ ਮਾਰਦੇ ਫਿਰਨ ਵਿਚਾਰੇ, ਤਾਂ ਹੀ ਦਰ ਦਰ ਰੁੱਲੇ। ਵਿੰਜ ਮੰਝ ਧਾਰ ਵਿੱਚ ਡੁੱਬਦੀ ਨਈਆ ਮਿਲਦੇ ਨਹੀਂ ਕਿਨਾਰੇ। ਸਰਬ ਸੁੱਖਾਂ ਦੀ ਬਰਕਤ ਬਾਣੀ ਸਭ ਦੇ ਕਸ਼ਟ ਨਿਵਾਰੇ। ਪੰਜਵੇਂ ਸਤਿਗੁਰੂ ਜੀ ਨੇ ਪਵਿੱਤਰ ਗੁਰਬਾਣੀ ਦਾ ਸੰਕਲਨ ਕਰਕੇ ਗ੍ਰੰਥ ਰੂਪ ਦਿੱਤਾ। ਉਦੋਂ ਪਹਿਲਾਂ ਬਾਣੀ ਪੋਥੀਆਂ ਰੂਪ ਵਿੱਚ ਹੁੰਦੀ। ਗੁਰੂ ਨਾਨਕ ਪਾਤਸ਼ਾਹ ਦੀ ਬਾਣੀ, ਭਗਤਾਂ ਦੀ ਬਾਣੀ, ਸਿੱਖਾਂ ਦੀ ਬਾਣੀ, ਉਹ ਸਾਰੀ ਬਾਣੀ ਨੂੰ ਰਾਗਾਂ ਦੇ ਆਧਾਰਿਤ ਅੰਕਿਤ ਕੀਤਾ ਪੰਜਵੇਂ ਪਾਤਸ਼ਾਹ ਨੇ। ਨਾਮ ਦਾ ਜਹਾਜ਼ ਬਣਾਇਆ। ਅੱਜ ਆਪਾਂ ਆਨੰਦ ਮਾਣ ਰਹੇ ਹਾਂ। ਨੰਦੇੜ ਦੀ ਧਰਤੀ ਤੇ ਦਸਵੇਂ ਸਤਿਗੁਰੂ ਹਜ਼ੂਰ ਨੇ ਭੁਲੇਖੇ ਕੱਢਤੇ, ਭੁਲੇਖੇ। ਜਦ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਗੇ ਮੱਥਾ ਟੇਕ ਕੇ ਕਹਿਤਾ, ਸਰਬ ਸਿੱਖਾਂ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਗਿਆਰ੍ਹਵੇਂ ਗੁਰੂ ਗ੍ਰੰਥ ਸਾਹਿਬ ਹੋਣਗੇ। ਪਾਤਸ਼ਾਹ ਨੇ ਆਪਾਂ ਨੂੰ ਸੰਦੇਸ਼ ਦਿੱਤਾ। ਮਾਨਯੋਗ ਇਸ ਦਰਬਾਰ ਦੇ ਮਹਾਨ ਸੇਵਾਦਾਰ, ਮੁੱਖ ਸੇਵਾਦਾਰ ਬਾਬਾ ਜੀ, ਬਾਬਾ ਜੀ ਬਾਬਾ ਸੁਖਮੰਦਰ ਸਿੰਘ ਜੀ ਹੋਣੀ, ਉਹਨਾਂ ਵੱਲੋਂ ਬਹੁਤ ਸਾਰੀ ਮਾਇਆ ਦਾ ਆਸ਼ੀਰਵਾਦ ਆਇਆ ਤੇ ਬਹੁਤ ਬਹੁਤ ਇਸ ਘੜੀ ਨੂੰ ਪ੍ਰਣਾਮ ਹੈ। ਬੀਬੀਆਂ ਭੈਣਾਂ ਨੇ, ਗੁਰਮੁਖ ਵੀਰਾਂ ਨੇ ਸੌ ਸੌ ਪੰਜਾਹ ਪੰਜਾਹ ਵੀਹ ਵੀਹ ਰੁਪਏ ਸਟੇਜ ਦਾ ਮਾਣ, ਇਤਿਹਾਸ ਦਾ ਮਾਣ ਭੇਜਿਆ ਹੈ। ਸਤਿਗੁਰੂ ਜੀ ਚੜ੍ਹਦੀ ਕਲਾ ਬਖਸ਼ਿਸ਼ ਕਰਨ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀਆਂ ਬਖਸ਼ਿਸ਼ ਕਰਨ, ਹੋਰ ਬਰਕਤਾਂ, ਹੋਰ ਦੌਲਤਾਂ, ਹੋਰ ਖੁਸ਼ੀਆਂ ਸਾਰੇ ਘਰਾਂ ਨੂੰ ਪ੍ਰਾਪਤ ਹੋਣ, ਬੱਚਿਆਂ ਨੂੰ ਵਿੱਦਿਆ ਦਾ ਦਾਨ, ਦੇਸ਼ ਵਿਦੇਸ਼ ਵਿੱਚ ਤਰੱਕੀਆਂ ਸਤਿਗੁਰੂ ਬਖਸ਼ਿਸ਼ ਕਰਨ। ਆਪ ਪਿਆਰ ਸਹਿਤ ਸਰਵਣ ਕਰਿਓ। ਅੱਜ ਦੇ ਇਤਿਹਾਸ ਦੀ ਬੜੀ ਵਿਲੱਖਣ ਕਥਾ, ਜਿਹੜਾ ਆਪਾਂ ਮਾਘੀ ਦੇ ਦਿਨ ਤੇ ਜਿਨ੍ਹਾਂ ਦੀ ਯਾਦ ਵਿੱਚ ਮਾਘ ਮਹੀਨੇ ਆਪਾਂ ਸਮਾਗਮ ਰਚਾਉਂਦੇ ਹਾਂ। ਇੱਕ ਤਾਂ ਵੱਡੀ ਮਹਾਨਤਾ ਜਿਹੜੀ ਮਾਘ ਮਹੀਨੇ ਨੂੰ ਹੈ, ਉਹ ਬਾਰਾਂ ਮਾਹਾਂ ਵਿੱਚ ਸਤਿਗੁਰੂ ਜੀ ਨੇ ਬਰਕਤ ਕਰੀ ਹੈ ਵੀ ਮਾਘ ਮਹੀਨਾ ਪਵਿੱਤਰ ਬਹੁਤ ਹੈ, ਸੇਵਾ ਲਈ, ਸਾਸੰਗ ਕਰਨ ਲਈ, ਦਾਨ ਕਰਨ ਲਈ। ਹਜ਼ੂਰਾਂ ਨੇ ਮਾਘ ਮੰਜਨ ਸੰਗ ਸਾਧੂਆਂ ਧੂਰੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਨ ਸਭਨਾ ਨੂੰ ਕਰ ਦਾਨ। ਆਹਾ, ਮਾਘ ਦੇ ਮਹੀਨੇ ਦੀ ਪਵਿੱਤਰਤਾ ਵਾਲੀ ਦੱਸੀ ਹੈ ਸਾਰੇ ਮਹੀਨਿਆਂ ਚੋਂ। ਔਰ ਮਹੀਨੇ ਦੇ ਵਿੱਚ ਦਿਨ ਕਿਹੜਾ ਪਵਿੱਤਰ ਹੈ, ਸਮਾਂ ਕਿਹੜਾ ਪਵਿੱਤਰ ਹੈ? ਸਭ ਤੋਂ ਜ਼ਿਆਦਾ ਪਵਿੱਤਰ ਸਮਾਂ ਦਾ ਮਿਰੇਕਲ ਮਾਰਨਿੰਗ, ਜਿਹਨੂੰ ਵਿਗਿਆਨੀਆਂ ਨੇ ਕਿਹਾ ਅੰਮ੍ਰਿਤ ਵੇਲਾ, ਤੜਕਾ ਅੰਮ੍ਰਿਤ ਵੇਲਾ, ਉਹਨੂੰ ਜਾਦੂ ਵੇਲਾ ਵਿਗਿਆਨੀਆਂ ਨੇ ਕਿਹਾ, ਸਤਿਗੁਰੂ ਜੀ ਨੇ ਕਿਹਾ ਅੰਮ੍ਰਿਤ ਵੇਲਾ। ਉਸ ਸਮੇਂ ਜਲ ਵੀ ਪੀਓਗੇ ਤੁਹਾਨੂੰ ਅੰਮ੍ਰਿਤ ਵਾਂਗੂ ਲੱਗੂਗਾ, ਕਾਇਆ ਨੂੰ ਪਲਟ ਦਿੰਦਾ। ਅੰਮ੍ਰਿਤ ਵੇਲੇ ਦਾ ਜਾਗਣਾ ਜੇ ਕੋਈ ਜਾਗੇ ਨਿਤ, ਇੱਕ ਬਦੇ ਇੱਕ ਬਧੇਂਦੀ ਆਰਜਾ ਦੂਜਾ ਸਾਹਿਬ ਆਵੇ ਚਿੱਤ। ਇੱਕ ਤਾਂ ਆਤਮਾ ਦੀ ਸ਼ੁੱਧਤਾ, ਇੱਕ ਸਰੀਰ ਦੀ ਸ਼ੁੱਧਤਾ। ਸੋ ਤੜਕੇ ਵੇਲੇ ਸਾਰਿਆਂ ਨੇ ਭਾਈ ਮਾਘ ਮਹੀਨੇ ਘੱਟੋ ਘੱਟ ਇੱਕ ਮਹੀਨਾ ਅੰਮ੍ਰਿਤ ਵੇਲੇ ਹਰ ਰੋਜ਼ ਉੱਠ ਕੇ ਇਸ਼ਨਾਨ ਕਰਕੇ ਸੇਵਾ, ਸਤਸੰਗ, ਨਾਮ ਜਪਣਾ, ਜਿੰਨਾ ਵੀ ਕੋਈ ਕਰ ਸਕਦਾ ਵੱਧ ਤੋਂ ਵੱਧ ਕਰਨਾ ਹੈ। ਹੁਣ ਆਪਾਂ ਉਹਨਾਂ ਮਹਾਨ ਯੋਧਿਆਂ ਨੂੰ ਯਾਦ ਕਰੀਏ ਜਿਹੜੇ ਮਾਘੀ ਦੇ ਦਿਨ ਤੇ ਜਿਨ੍ਹਾਂ ਦੀ ਆਪਾਂ ਯਾਦ ਵਿੱਚ ਸਮਾਗਮ ਰਚਾ ਰਹੇ ਹਾਂ। ਮੁਕਤਸਰ ਧਾਮ। ਇੱਕ ਤਾਂ ਕਮਾਲ ਦੀ ਗੱਲ ਇਹ ਵੀ ਹਰੇਕ ਚਾਹੁੰਦਾ ਮੇਰਾ ਨਾਮ ਲੈਣ, ਮੈਨੂੰ ਯਾਦ ਕਰਨ, ਕੰਮ ਇਹੋ ਜਿਹੇ ਕਰਦੇ ਤਾਂ ਯਾਦ ਹੋ ਜਾਂਦੇ ਨੇ। ਕਹਿੰਦੇ ਨੇ ਮੇਰੇ ਉੱਚਾ ਕਹਾਉਣ ਨੂੰ ਹਰ ਕੋਈ ਉੱਚਾ ਹੋਈਦਾ, ਉੱਚਾ ਜੇ ਕਰਮ ਹੋਵੇ। ਉੱਚੇ ਸੁੱਚਿਆਂ ਕੰਮਾਂ ਨਾਲ ਪਿਆਰ ਪਾਈਏ, ਜੇਕਰ ਭੈੜਿਆਂ ਕੰਮਾਂ ਤੋਂ ਸ਼ਰਮ ਹੋਵੇ। ਕਿੰਨੇ ਯਤਨ ਕਰ ਲੈ ਨਹੀਂ ਮਾਨ ਮਿਲਦਾ, ਜੇਕਰ ਕੋਲ ਨਾ ਸੱਚ ਤੇ ਧਰਮ ਹੋਵੇ। ਪਕੜ ਗੁਰੂ ਦੇ ਚਰਨ ਦਰਬਾਰ ਸਿੰਘ ਆਏ, ਤੇਰਾ ਸਫਲ ਅਮੋਲਕ ਜਨਮ ਹੋਵੇ।
ਗੁਰੂ ਦੇ ਚਰਨ ਫੜੇ ਨੇ ਔਰ ਨਾਮ ਬਾਣੀ ਦਾ ਆਸਰਾ ਲਿਆ, ਸ਼ੁਭ ਕਰਮ ਸ਼ੁਭ ਕੰਮ ਕੀਤੇ ਨੇ। ਹਜ਼ੂਰਾਂ ਨੇ ਦੇਹ ਸੇਵਾ ਪਰ ਮੋਹਿ ਇਹ ਸ਼ੁਭ ਕਰਮ ਤੇ ਕਬਹੂ ਨਾ ਕਰੋ, ਨਾ ਡਰੋ ਵਰਸੋ ਜਬ ਜਾਏ ਲਰੋ, ਨਿਸ਼ਚੈ ਕਰ ਆਪਣੀ ਜੀਤ ਕਰੋ। ਨਿਸ਼ਚੈ ਹੋ ਜੇ ਨਿਸ਼ਚੈ, ਔਰ ਫਿਰ ਜਿੱਤ ਇੱਕ ਗੁਰੂ ਦਾ ਓਟ ਆਸਰਾ ਹੋ ਗਿਆ, ਮਨ ਵਿੱਚ ਪੱਕਾ ਦ੍ਰਿੜ ਨਿਸ਼ਚਾ ਹੋ ਗਿਆ, ਇਹ ਪੱਕਾ ਹੋ ਗਿਆ ਵੀ ਮੈਂ ਕੰਮ ਚੰਗਾ ਕਰਨਾ, ਸ਼ੁਭ ਕਰਮ ਨਾ, ਫਿਰ ਉਹ ਡਰਨ ਦੀ, ਫਿਰ ਉਹ ਪਿੱਛੇ ਹਟਣ ਦੀ ਲੋੜ ਨਹੀਂ। ਫਿਰ ਬਰਕਤਾਂ ਚਾਰ ਸਪੇਰੋਂ ਕੁਦਰਤ ਦਿੰਦੀ ਹੈ, ਭਗਵਾਨ ਦੀ ਜਿਹੜੀ ਕੁਦਰਤ ਆ ਚਾਰ ਸਪੇਰੋਂ ਬੰਦੇ ਦੀ ਸਹਾਇਤਾ ਵਿੱਚ ਖੜ ਜਾਂਦੀ। ਆਓ ਉਹਨਾਂ ਦੇ ਨਾਮ ਲਏ ਜਾਂਦੇ ਆ ਜਿਨ੍ਹਾਂ ਨੇ ਜੀਵਨ 'ਚ ਘਾਲਣਾ ਕਾਲੀ, ਜਿਨ੍ਹਾਂ ਨੇ ਆਪਣੇ ਆਪ ਨੂੰ ਸਮਰਪਿਤ ਕੀਤਾ, ਜਿਨ੍ਹਾਂ ਨੇ ਆਪਣੀ ਹਸਤੀ ਦਾ, ਆਪਣੇ ਜੀਵਨ ਦਾ, ਆਪਣੇ ਸਰੀਰ ਦੀ ਨਹੀਂ ਪਰਵਾਹ ਕੀਤੀ, ਕੇਵਲ ਕੇਵਲ ਧਰਮ ਸ਼ੁਭ ਕਰਮ ਉਹ ਦੇਖਿਆ। ਆਓ ਉਹਨਾਂ ਨੂੰ ਫਿਰ ਦੁਨੀਆ ਯਾਦ ਕਰਦੀ ਹੈ। ਸਿੱਖੀ ਦੀ ਮੰਜ਼ਿਲ ਕਿਤੇ ਮੁੱਕਦੀ ਮਕਾਈ ਨਾ, ਤਵੀ ਐ ਗਰਮ ਉੱਤੇ ਬੈਠ ਘਬਰਾਈ ਨਾ। ਜਿਹੜੇ ਇਹ ਮੰਜ਼ਿਲ ਤੁਰੇ ਧੰਨਵਾਦ ਵੀਰਾਂ ਦਾ, ਸੂਲਾਂ ਦਾ ਵਸਾਉਣਾ ਤੇ ਸਰਾਣਾ ਤਿੱਖੇ ਤੀਰਾਂ ਦਾ। ਪਿਆਰ ਸਰ ਸਾਥੀਆਂ ਤੋਂ ਕਾਲ ਹੈ ਕੌਣ ਸ਼ਰਵਣ ਕਰੋ।
ਜ਼ਿੰਦਗੀ ਮੰਜ਼ਲ ਵਿੱਚ ਨੇਰੀਆਂ ਤੂਫਾਨ ਨੇ, ਹੋ ਜ਼ਿੰਦਗੀ ਕੀ ਮੰਜ਼ਲੋਂ ਮੇਂ ਨੇਰੀਆਂ ਤੂਫਾਨ ਨੇ, ਵਾਕਫੀ ਬਗੈਰਾ ਭੁੱਲ ਜਾਂਦੇ ਇਨਸਾਨ ਨੇ, ਵਾਕਫੀ ਬਗੈਰਾ ਭੁੱਲ।
ਓ ਕਿਹੜੀ ਏ ਮੰਜ਼ਲ ਚੇਲੇ ਧੰਨਵਾਦ ਵੀਰਾਂ ਦਾ, ਸੂਲਾਂ ਦਾ ਵਿਛਾਉਣਾ ਤੇ ਸਰਹਾਣਾ ਤਿੱਖੇ ਤੀਰਾਂ ਦਾ, ਸੂਲਾਂ ਦਾ ਵਿਛਾਉਣਾ।
ਹੋ ਇਹੋ ਜੀ ਮੰਜ਼ਲ ਕਿਤੋਂ ਮੁੱਕਦੀ ਮੁਕਾਈ ਨਾ, ਹੋ ਇਹੋ ਜੀ ਮੰਜ਼ਲ ਕਿਤੋਂ ਮੁੱਕਦੀ ਮੁਕਾਈ ਨਾ, ਤਵੀ ਐ ਗਰਮ ਉੱਤੇ ਬੈਠ ਘਬਰਾਈ ਨਾ, ਤਵੀ ਐ ਗਰਮ ਉੱਤੇ।
ਭਾਣਾ ਮਿੱਠ ਮੰਨ ਕੇ ਤੇ ਹੋ, ਭਾਣਾ ਮਿੱਠ ਮੰਨ ਕੇ ਤੇ ਕੱਟਣਾ ਵਹੀਰਾਂ ਦਾ, ਸੂਲਾਂ ਦਾ ਵਿਛਾਉਣਾ ਤੇ ਸਰਹਾਣਾ ਤਿੱਖੇ ਤੀਰਾਂ ਦਾ, ਸੂਲਾਂ ਦਾ ਵਿਛਾਉਣਾ।
ਉੱਪਰ ਦੀ ਮੇਘ ਤੋਂ ਕਦਮ ਇਹਦੀ ਪਹਿਲੀ ਏ, ਹਾਂ ਉੱਪਰ ਦੀ ਬੇਗ ਤੋਂ ਕਦਮ ਇਹਦੀ ਪਹਿਲੀ ਏ, ਅੱਗੇ ਆਉਂਦਾ ਰਸਤਾ ਨਜ਼ਰ ਜਰਨੈਲੀ ਏ, ਅੱਗੇ ਆਉਂਦਾ ਰਸਤਾ ਜੋ।
ਅੱਗੇ ਕੁਮਾਰ ਗਿਆ ਬਾਦਸ਼ਾਹ ਫਕੀਰਾਂ ਦਾ, ਹੋ ਅੱਗੇ ਕੁਮਾਰ ਹੈ ਬਾਦਸ਼ਾਹ ਫਕੀਰਾਂ ਦਾ, ਸੂਲਾਂ ਦਾ ਵਿਛਾਉਣਾ ਤੇ ਸਰਹਾਣਾ ਤਿੱਖੇ ਤੀਰਾਂ ਦਾ, ਸੂਲਾਂ ਦਾ ਵਿਛਾਉਣਾ।
ਫਾਂਸੀ ਵਾਲੀ ਪੀਂਘ ਦੇ ਹੁਲਾਰੇ ਲੈਣੇ ਪੈਂਦੇ ਨੇ, ਹੋ ਫਾਂਸੀ ਵਾਲੀ ਤੰਦ ਤੋਂ ਹੁਲਾਰੇ ਲੈਣੇ ਪੈਂਦੇ ਨੇ, ਜ਼ਿੰਦਗੀ ਨੂੰ ਵੇਚ ਕੇ ਪਿਆਰੇ ਲੈਣੇ ਪੈਂਦੇ ਨੇ, ਜ਼ਿੰਦਗੀ ਨੂੰ ਵੇਚਿਆਂ ਤੋਂ।
ਓ ਤਾਹੀ ਲੋਕੀ ਆਦਰ, ਤਾਹੀ ਲੋਕੀ ਆਦਰ ਕਰਨ ਤਸਵੀਰਾਂ ਦਾ, ਸੂਲਾਂ ਦਾ ਵਿਛਾਉਣਾ ਤੇ ਸਰਾਣਾ ਤਿੱਖੇ ਤੀਰਾਂ ਦਾ, ਸੂਲਾਂ ਦਾ ਵਿਛਾਉਣਾ।
ਓ ਮਨੀ ਸਿੰਘ ਬਾਂਗ ਪੰਦੋ ਬੰਦ ਕਟਵਾਈ ਦੇ, ਹੋ ਮਨੀ ਸਿੰਘ ਬਾਂਗ ਬੰਦੋ ਬੰਦ ਕਟਵਾਈ ਦੇ, ਪੁੱਤਰਾਂ ਦੇ ਸਿਰਾਂ ਦੇ ਗਲਾਂ 'ਚ ਹਾਰ ਪਾਈ ਦੇ, ਪੁੱਤਰਾਂ ਦੇ ਸਿਰਾਂ ਵਾਲੇ।
ਓ ਰਾਜਧਾਨੀਆਂ ਦੇ ਨਾਲ, ਹੋ ਰਾਜਧਾਨੀਆਂ ਦੇ ਨਾਲ ਲੜਨਾ ਪਖੀਰਾਂ ਦਾ, ਸੂਲਾਂ ਦਾ ਵਿਛਾਉਣਾ ਤੇ ਸਰਾਣਾ ਤਿੱਖੇ ਤੀਰਾਂ ਦਾ, ਸੂਲਾਂ ਦਾ ਵਿਛਾਉਣਾ।
ਤਨ ਮਨ ਧਨ ਨਹੀਂ ਆਪਣਾ ਬਣਾਈ ਦਾ, ਤਨ ਮਨ ਧਨ ਨਹੀਂ ਆਪਣਾ ਬਣਾਈ ਦਾ, ਗੱਲਾਂ ਬਾਤਾਂ ਨਾਲ ਨਹੀਂ ਖਾਲਸਾ ਕਹਾਈ ਦਾ, ਗੱਲਾਂ ਬਾਤਾਂ ਕਰਕੇ ਤੇ।
ਹੁਣ ਲੋਕੀ ਕਹਿਣ ਉਸ, ਹੁਣ ਲੋਕੀ ਕਹਿਣ ਉਸ ਤਾਦ ਸੂਰਵੀਰਾਂ ਦਾ, ਸੂਲਾਂ ਦਾ ਵਿਛਾਉਣਾ ਤੇ ਸਰਾਣਾ ਤਿੱਖੇ ਤੀਰਾਂ ਦਾ, ਸੂਲਾਂ ਦਾ ਵਿਛਾਉਣਾ।
ਓ ਲਿਖੀ ਦਰਬਾਰ ਸਿੰਘਾ ਅਮਰ ਕਹਾਣੀਆਂ, ਤੂੰ ਲਿਖੀ ਦਰਬਾਰਾ ਸਿੰਘਾ ਅਮਰ ਕਹਾਣੀਆਂ, ਦੇਸ਼ ਉੱਤੋਂ ਵਾਰੀਆਂ ਜਿਨ੍ਹਾਂ ਨੇ ਜ਼ਿੰਦਗਾਨੀਆਂ, ਦੇਸ਼ ਉੱਤੋਂ ਵਾਰੀਆਂ ਨੇ।
ਓ ਰੱਬ ਜਿੱਡਾ ਦਰਜਾ ਹੈ, ਓ ਰੱਬ ਜਿੱਡਾ ਦਰਜਾ ਹੈ ਜੋਧ ਸੂਰਵੀਰਾਂ ਦਾ, ਸੂਲਾਂ ਦਾ ਵਿਛਾਉਣਾ ਤੇ ਸਰਾਣਾ ਤਿੱਖੇ ਤੀਰਾਂ ਦਾ, ਸੂਲਾਂ ਦਾ ਵਿਛਾਉਣਾ।
ਸਿੱਖੀ ਦੀ ਮੰਜ਼ਲ ਬਹੁਤ ਔਖੀ ਹੈ। ਸੂਲਾਂ ਦਾ ਵਸਾਉਣਾ, ਤਿੱਖੇ ਤੀਰਾਂ ਦਾ ਸਰਾਣਾ, ਜਿਹੜਾ ਸਵੀਕਾਰ ਕਰ ਲੂ ਫੇਰ ਉਹ ਸਿੱਖੀ ਦੇ ਸਕੂਲ ਦਾਖਲ ਹੋਊ। ਭੇਖ ਰੂਪੀ ਇਹ ਤਾਂ ਬਣ ਜਾਂਦੇ ਨੇ ਲੋਕ, ਅੱਜ ਕੱਲ੍ਹ ਡਰਾਮੇਬਾਜ਼ ਨੇ, ਪਰ ਜਿਹੜੀ ਆਤਮਿਕ ਤੌਰ ਤੇ ਸਿੱਖੀ ਦਾ ਜੀਵਨ ਹੈ ਨਾ, ਉਹ ਬਹੁਤ ਗਹਿਰਾ ਤੇ ਔਖਾ ਹੈ। ਪਰ ਇੰਨਾ ਔਖਾ ਵੀ ਨਹੀਂ ਹੈ, ਜਦੋਂ ਗੁਰੂ ਦੀ ਕਿਰਪਾ ਹੋ ਜਾਏ ਚਲੋ ਸਭ ਸਹੀ ਵੀ ਹੋ ਜਾਂਦਾ। ਕਿਹੜਾ ਥੋੜੀ ਔਖ ਹੁੰਦੀ ਹੈ।
ਆਪ ਪਿਆਰ ਸਹਿਤ ਹੁਣ ਉਹ ਇਤਿਹਾਸ ਸਰਵਣ ਕਰਿਓ। ਚਾਲੀ ਮੁਕਤਿਆਂ ਦਾ ਸਮਾਂ ਕੁਝ ਇਸ ਤਰ੍ਹਾਂ ਦਾ ਹੈ। ਗੁਰੂ ਪਿਆਰਿਆਂ ਨੇ ਸੌ ਸੌ ਪੰਜਾਹ ਪੰਜਾਹ ਰੁਪਏ ਪੈਸੇ ਮਾਇਆ ਭੇਜੀ, ਬੀਬੀਆਂ ਨੇ ਦਸ ਦਸ ਵੀਹ ਵੀਹ ਰੁਪਏ ਸਾਰੀਆਂ ਨੇ ਸਟੇਜ ਤੇ ਇਤਿਹਾਸ ਦਾ ਮਾਣ ਕੀਤਾ। ਸਤਿਗੁਰੂ ਕਲਗੀਧਰ ਪਾਤਸ਼ਾਹ, ਛੇਵੇਂ ਸਤਿਗੁਰੂ ਜੀ ਔਰ ਵਾਹਿਗੁਰੂ ਦੀਆਂ ਜਿਹੜੀਆਂ ਬਖਸ਼ਿਸ਼ਾਂ ਉਹ ਸਾਰੇ ਪਰਿਵਾਰਾਂ ਨੂੰ, ਗੁਰਮੁਖਾਂ ਨੂੰ ਸਾਰਾ ਸਾਲ ਖੁਸ਼ੀਆਂ ਨਾਲ ਭਰੀਆਂ ਰੱਖਣ। ਇੱਕ ਬੀਬੀ ਸੌ ਰੁਪਇਆ ਦੇ ਗਈ, ਕਹਿੰਦੀ ਪੁੱਤਰ ਪਿਛਲੀ ਵੇਲੇ ਪਿਛਲੇ ਸਾਲ ਮਾਘੀ ਵੇਲੇ ਮੈਂ ਅਰਦਾਸ ਕਰਕੇ ਗਈ ਸੀ, ਮੇਰੇ ਘਰ ਪੋਤਾ ਨਹੀਂ ਸੀ, ਤੇ ਇੱਕੀ ਮਹਾਰਾਜ ਦੀ ਕਿਰਪਾ ਨਾਲ ਲੋਹੜੀ ਹੋ ਗਈ, ਸੌ ਰੁਪਇਆ ਕਹਿੰਦੀ ਮੇਰੇ ਵੱਲੋਂ ਅਰਦਾਸ ਬੋਲ ਦਿਓ। ਸੋ ਇਹ ਉਹ ਦਰਬਾਰ।